ਬਹੁਤ ਕੁਝ ਦੱਸਿਆ।
ਤੁਸੀਂ ਕਿੱਥੇ ਸੀਗੇ ਉਸ ਟਾਈਮ ਜਿਸ ਟਾਈਮ
ਮੈਂ ਸੁੱਤੀ ਹੋਈ ਹਾਂ, ਮੈਂ ਕਮਰੇ 'ਚ ਸੁੱਤੀ ਪਈ ਹਾਂ ਗਿਆਰਾਂ ਵਜੇ ਜਦੋਂ ਮੈਨੂੰ ਫੋਨ ਆਇਆ ਵਾ। ਖੁਦ ਡਾਕਟਰ ਨੇ ਆਪ, ਪਿਊਸ਼ ਡਾਕਟਰ ਜਿਹੜਾ ਸ਼ਰਮਾ, ਉਹਨੇ ਮੈਨੂੰ ਖੁਦ ਧਮਕੀ ਦਿੱਤੀ ਆ ਵੀ ਤੁਸੀਂ ਬਦਤਮੀਜ਼ ਹੋ, ਤੁਹਾਡਾ ਮਰੀਜ਼ ਚੁੱਕ ਕੇ ਮੈਂ ਬਾਹਰ ਮਾਰਨਾ ਵਾ।
ਵੀ ਤੁਹਾਨੂੰ ਚੁੱਕ ਕੇ ਬਾਹਰ ਮਾਰਨਾ।
ਮੈਂ ਕਿਹਾ ਮੈਂ ਇਹ ਵੇਲੇ ਇਕੱਲੀ ਲੇਡੀਜ਼ ਆ।
ਤੁਹਾਡੇ ਕੋਈ ਫੋਨ ਦੇ ਵਿੱਚ ਰਿਕਾਰਡਿੰਗ ਵਗੈਰਾ ਹੈਗੀ ਹੈ ਕੋਈ ਉਹਨਾਂ ਦੀ?
ਉਹਨੇ ਆਪਦੇ ਡਾਕਟਰ ਦੇ ਫੋਨ ਤੇ ਫੋਨ ਕੀਤਾ।
ਉਹਨਾਂ ਦੇ ਆਪ
ਨਹੀਂ, ਉਹਨਾਂ ਦੇ ਹੋਏਗੀ, ਮੈਂ ਕਹਿ ਰਿਹਾ ਤੁਹਾਡੇ ਫੋਨ ਦੇ ਵਿੱਚ ਤੁਸੀਂ ਉਹਨਾਂ ਨੂੰ ਫੋਨ ਕੀਤਾ ਤਾਂ ਰਿਕਾਰਡਿੰਗ ਵਗੈਰਾ।
ਉਹਨਾਂ ਨੇ ਆਪਦੇ ਫੋਨ ਤੇ, ਆਪਦੇ ਡਾਕਟਰ ਦੇ ਫੋਨ ਤੇ ਕੀਤਾ ਉਹਨਾਂ ਨੇ।
ਨਹੀਂ, ਮੈਂ ਨਹੀਂ ਕੀਤਾ। ਉਹਨਾਂ ਨੇ ਆਪਣੇ ਡਾਕਟਰ ਦੇ ਫੋਨ ਤੇ ਫੋਨ ਕਰਕੇ ਉਹਦੇ ਨਾਲ ਗੱਲ ਕਰਾਈ ਆ, ਮੇਰੇ ਫੋਨ ਤੇ।
ਸੀਨੀਅਰ ਸਾਡੇ ਜੂਨੀਅਰ ਡਾਕਟਰ ਦੇ ਫੋਨ ਤੇ ਉਹਨੇ ਨਾਲ ਗੱਲ ਕਰਾਈ ਆਪਦੇ ਫੋਨ ਤੋਂ।
ਮੈਡਮ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਮਤਲਬ ਕਿ ਤੁਹਾਡੇ ਹਸਬੰਡ ਵਗੈਰਾ ਨੇ ਕਿਸੇ ਨੇ ਕੋਈ ਉਹਨਾਂ ਦੇ ਅਹ, ਜਿਹੜੀ ਮੈਡਮ ਹੈ, ਸਿਸਟਰ ਆ, ਉਹਨਾਂ ਨਾਲ ਵੀ ਬਦਤਮੀਜ਼ੀ ਵਗੈਰਾ ਕੀਤੀ ਹੈ ਕੁਝ?
ਮੈਂ ਉਹੀ ਕਹਿੰਦੀ ਆ ਕੀਤੀ ਆ, ਤਾਂ ਵੀਡੀਓ ਦਿਖਾਉਣ, ਫਿਰ ਮੈਂ ਵੀ ਦਿਖਾਉਂਗੀ। ਮੈਂ ਵੀ ਵੀਡੀਓ ਬਣਾਈ ਹੋਈ ਆ ਵੀ ਇਹਨਾਂ ਨੇ ਕਿਹੜੀ ਬਦਤਮੀਜ਼ੀ ਕੀਤੀ ਆ। ਦਿਖਾਉਣ, ਸਬੂਤ ਦੇਣ ਨਾ, ਦੇਣ ਮੀਡੀਆ ਨੂੰ ਸਬੂਤ।
ਨਹੀਂ, ਕਹਿੰਦੇ ਤੁਹਾਡੇ ਹਸਬੰਡ ਨੇ ਕੋਈ ਇਦਾਂ ਹਰਕਤ ਕਰਕੇ ਤੇ ਬਾਅਦ 'ਚ ਮੁੜ ਕੇ ਚਲੇ ਗਏ ਸੀਗੇ।
ਮੈਂ ਕਿਹਾ ਦੇਣ ਮੀਡੀਆ ਨੂੰ ਸਬੂਤ ਦੇਣ, ਫਿਰ ਮੈਂ ਵੀ ਦੇਵਾਂਗੀ ਸਬੂਤ। ਮੇਰੇ ਕੋਲ ਸਬੂਤ ਆ, ਮੈਂ ਸਬੂਤ ਦੇ ਸਾਥ ਬੋਲਦੀ ਆ, ਮੈਂ ਐਵੇਂ ਨਹੀਂ ਬੋਲਦੀ।
ਸਬੂਤ ਦੇਣ ਨਾ ਉਹ, ਸਬੂਤ ਦੇਣ ਉਹ।
ਮੇਰੇ ਕੋਲ ਸਬੂਤ ਆ, ਡਾਕਟਰ ਸਬੂਤ ਦੇਵੇ। ਡਾਕਟਰ ਆਪ ਕਿਉਂ ਨਹੀਂ ਗੱਲ ਕਰਦਾ?
ਤੁਸੀਂ ਹੁਣ ਡਾਕਟਰ ਸਾਹਿਬ ਨੂੰ ਮਿਲੇ ਸੀਗੇ ਜਾ ਕੇ?
ਨਹੀਂ, ਤੁਹਾਡੇ ਤੁਹਾਡੇ ਪਰਿਵਾਰ ਵੱਲੋਂ ਕੋਈ ਡਾਕਟਰ ਤੇ ਕੋਈ ਲੇਡੀਜ਼ ਉੱਤੇ ਹੱਥ ਉੱਤ ਵੀ ਪਾਇਆ ਗਿਆ, ਕੋਈ ਇਦਾਂ ਦਾ ਕੋਈ ਹੈਗਾ ਕੋਈ ਮਾਮਲਾ?
ਇੱਕ ਮਿੰਟ।
ਕੋਈ ਗੱਲ ਨਹੀਂ। ਮੈਂ ਕਿਹਾ ਮੈਨੂੰ ਸਬੂਤ ਦੇਣਗੇ, ਇਹ ਗੱਲ ਡਾਕਟਰ ਕਹਿੰਦੇ।
ਇਹ ਤੁਹਾਨੂੰ ਕਿਹਨੇ ਕਿਹਾ ਸੀ ਇੰਨੀ ਗੱਲ? ਡਾਕਟਰਾਂ ਨੇ ਕਿਹਾ ਸੀ ਖੁਦ ਇੰਨੀ ਗੱਲ?
ਹਾਂਜੀ, ਡਾਕਟਰ ਨੇ ਕਿਹਾ।
ਕੀ ਕਹਿ ਰਹੇ ਸੀ?
ਉਹ ਕਹਿੰਦੇ ਸੀ ਅਸੀਂ ਇਹ ਸਰਦਾਰ ਸਾਹਿਬ ਜਿਹੜੇ ਆ, ਇਹਨਾਂ ਨੇ ਬਦਤਮੀਜ਼ੀ ਕੀਤੀ, ਮੇਰੇ ਇੱਥੋਂ ਤੱਕ ਆਏ ਆ। ਮੈਂ ਕਿਹਾ ਤੁਸੀਂ ਮੈਨੂੰ ਵੀਡੀਓ ਦਿਖਾਓ
ਡ- ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਜਿਹੜੇ ਹਸਬੰਡ ਹੈ, ਉਹਨਾਂ ਨੇ ਇਦਾਂ ਮਤਲਬ ਕਿ ਜਿਹੜੀ ਮਿਸਬਿਹੇਵ ਕੀਤਾ ਕਿਸੇ ਦੇ ਨਾਲ ਤੇ ਕਰਕੇ ਉਹਨਾਂ ਨੇ ਕਿਹਾ ਕਿ ਇਦਾਂ ਤੁਹਾਡੇ ਹੁਣ ਹੱਥ ਲਾ ਕੇ ਦਿਖਾਈਏ ਜਾਂ ਕੁਝ ਵੀ ਹੈ, ਤਾਂ ਮਤਲਬ ਕਿ ਉਸ ਤੋਂ ਬਾਅਦ ਤੁਹਾਡੇ ਹਸਬੰਡ ਇੱਥੋਂ ਚਲੇ ਗਏ ਸੀਗੇ।
ਜੀ। ਜੀ, ਇਹ ਚੱਲ ਗਏ ਸੀ। ਉਹ ਇਹਨਾਂ ਡਾਕਟਰ ਨੂੰ ਬੁਲਾਉਂਦੇ ਰਹੇ, ਸੱਤ ਵਜੇ ਤੱਕ ਉਹਨਾਂ ਵੇਟ ਕੀਤੀ ਆ, ਕਿਉਂਕਿ ਉਹਨਾਂ ਦੂਰ ਜਾਣਾ ਸੀ।
ਅਸੀਂ ਸੱਤ ਵਜੇ ਦੀ ਵੇਟ ਕਰਕੇ ਗਏ ਆ, ਆਏ ਨਹੀਂ।
ਇਹ ਨਹੀਂ ਆਏ। ਮੈਡਮ ਨਾਲ ਗੱਲ ਹੋਈ ਆ, ਸਾਡੇ ਕੋਲ ਬਕਾਇਦਾ ਵੀਡੀਓ ਬਣੀ ਹੋਈ ਹੈ। ਸਾਨੂੰ ਪਤਾ ਸੀ ਇਹਨਾਂ ਨੇ ਇਹ ਕੰਮ ਕਰਨਾ।
ਹੁਣ ਤਾਂ ਤੁਸੀਂ ਅੰਦਰ ਗਏ ਸੀਗੇ, ਆਪਣੇ ਉਹਦੇ ਆਪਰੇਟ ਦੇ ਜਿਹੜਾ ਤੁਹਾਡਾ ਗਲਤ ਕੀਤਾ ਗਿਆ ਉਸ ਦੇ ਬਾਰੇ ਗੱਲ ਕਰਨ ਗਏ ਸੀ, ਕੀ ਕਿਹਾ ਗਿਆ ਡਾਕਟਰ ਸਾਹਿਬ ਵੱਲੋਂ?
ਕੋਈ ਗੱਲ ਨਹੀਂ ਹੋਈ, ਕੋਈ ਸੁਣੀ। ਉਹ ਸਾਨੂੰ ਪੈ ਗਏ ਆ।
ਕਿਉਂ ਪੈ ਗਏ?
ਉਹ ਬਸ ਕਹਿੰਦੇ ਆ ਸਾਡੇ ਨਾਲ ਆਹ ਕੀਤਾ ਵਾ, ਸਰਦਾਰ ਜੀ ਨੇ ਉਹ ਕੀਤਾ, ਆਹ ਕੀਤਾ। ਇਹ ਸਾਨੂੰ ਸਬੂਤ ਦਿਓ।
ਹੁਣ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲੀ ਕਾਰਵਾਈ ਕੀ
ਕੋਈ ਨਹੀਂ ਹੋਈ।
ਉਹ ਤਾਂ ਕੈਮਰੇ ਲੱਗੇ ਆ ਦੀਦੀ ਅੰਦਰ ਨਾ, ਕੈਮਰੇ ਲੱਗੇ ਪਏ, ਉਹ ਕੈਮਰੇ ਸਾਫ਼ ਆਈ ਆ ਨਾ ਸਾਫ਼ ਚੈੱਕ।
ਹੈ?
ਮੈਂ ਕਿਹਾ ਮੈਂ ਕਿਹਾ ਵਾ, ਮੈਂ ਕਿਹਾ ਕੈਮਰੇ ਲੱਗੇ ਆ, ਆਹੀ ਕਾਨੂੰਨੀ ਕਾਰਵਾਈ ਕਰਨੀ ਆ।
ਮੈਡਮ, ਅਗਲੀ ਕਾਰਵਾਈ ਕੀ ਹੈ ਤੁਹਾਡੀ ਅਗਰ ਤੁਹਾਡੀ ਸੁਣਵਾਈ ਨਹੀਂ?
ਹਜੇ ਤਾਂ ਸਾਨੂੰ ਕੁਛ ਨਹੀਂ ਸਮਝ ਆਉਣ ਡਈ। ਡਾਕਟਰ ਸਾਹਿਬ ਨੇ ਆਪ ਕੋਈ ਗੱਲ ਨਹੀਂ ਕੀਤੀ, ਮੈਡਮ ਨੂੰ ਅੱਗੇ ਕਰ ਦਿੱਤਾ ਵਾ। ਉਹਨੇ ਮੈਡਮ ਦਾ ਇਸਤੇਮਾਲ ਕੀਤਾ ਵਾ। ਖੁਦ ਇਹ ਸਰਦਾਰ ਨੂੰ ਕਹਿ ਦਿੱਤਾ ਵਾ। ਇਹ ਸਰਦਾਰ ਸ਼ਾਮੀ ਆਏ ਸੀ, ਮੇਰੇ ਇੱਥੇ ਤੱਕ ਪਏ ਆ। ਮੈਂ ਕਿਹਾ ਤੁਸੀਂ ਸਬੂਤ ਦਿਖਾਓ, ਕੋਈ ਵੀਡੀਓ ਦਿਖਾਓ, ਕੈਮਰੇ 'ਚ ਦਿਖਾਓ। ਜੇ ਤੁਹਾਡੇ ਕੋਲ ਨਹੀਂ ਕੋਈ ਸਬੂਤ ਤਾਂ ਮੈਂ ਵੀਡੀਓ ਦਿਖਾਉਂਗੀ, ਮੇਰੇ ਕੋਲ ਵੀਡੀਓ ਹੈਗੀ ਆ। ਕਦੋਂ ਪਹਿਲਾਂ ਕੋਈ ਦੇਣ ਨੂੰ ਸਬੂਤ।
ਨਹੀਂ, ਜਿਹੜਾ ਤੁਹਾਡੇ ਪੇਸ਼ੈਂਟ ਦਾ ਆਪਰੇਟ ਜਿਹੜਾ ਕਿ ਗਲਤ ਕੀਤਾ ਗਿਆ, ਉਸ ਵੱਲੋਂ ਤੁਸੀਂ ਹੁਣ ਡਾਕਟਰ ਸਾਹਿਬ ਨੂੰ ਉਸ ਦੇ ਬਾਰੇ ਮਿਲੇ ਹੋ ਜਾ ਕੇ, ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਨੇ ਹੁਣ ਕੋਈ ਗੱਲ ਨਹੀਂ ਕੀਤੀ। ਕੱਲ੍ਹ ਉਹਨਾਂ ਨੇ ਗੱਲ ਕੀਤੀ ਆ ਮੇਰੇ ਨਾਲ ਵੀ ਮੇਰੇ ਤੋਂ ਗਲਤੀ ਹੋ ਗਈ, ਸੌਰੀ। ਹਾਂਜੀ, ਉਹਨਾਂ ਕਿਹਾ ਸੌਰੀ, ਮੈਂ ਤੁਹਾਨੂੰ ਵੀ ਬੁਲਾਉਣਾ ਭੁੱਲ ਗਿਆ ਉੱਥੇ, ਇਹ ਵੀ ਸੌਰੀ। ਤੇ ਉਹਨਾਂ ਕਿਹਾ ਤੁਸੀਂ ਉੱਥੇ ਆਓ ਮੇਰੇ ਕਮਰੇ 'ਚ, ਆਪਾਂ ਕੋਈ ਹਿਸਾਬ ਕਰਦੇ ਆ, ਜਿਹੜਾ ਦੂਜੀ ਲੱਤ ਦਾ ਇਲਾਜ ਉਹ ਮੈਂ ਫ੍ਰੀ ਕਰੂੰਗਾ। ਮੈਂ ਨਹੀਂ ਗਈ ਉੱਥੇ।